ਨਾ ਬਲੋ ਦੇਸ਼ ਭਾਰ ਵਿੱਚ ਹੜਤਾਲ ਕੀਤੀ ਗਈ ਜਿਸ ਦੇ ਤਹਿਤ ਨਾਭਾ ਅੰਦਰ ਵੀ ਕਿਸਾਨ ਮਜ਼ਦੂਰ ਅਤੇ ਮੁਲਾਜ਼ਮ ਜਥੇਬੰਦੀਆਂ ਵੱਲੋਂ ਕੇਂਦਰ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕੀਤਾ ਗਿਆ ਇਸ ਮੌਕੇ ਕੇਂਦਰ ਸਰਕਾਰ ਦੇ ਖਿਲਾਫ ਜਿੱਥੇ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ ਗਈ ਉੱਥੇ ਹੀ ਸ਼ਹਿਰ ਦੇ ਵਿੱਚ ਪੈਦਲ ਮਾਰਚ ਕਰਕੇ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਟ੍ਰੇਡ ਯੂਨੀਅਨ ਦੇ ਵੱਲੋਂ ਅੱਜ ਰੋਸ ਪ੍ਰਦਰਸ਼ਨ ਦਾ ਬੁਝਾਰਾ ਕੀਤਾ ਗਿਆ ਅੱਜ ਟ੍ਰੇਡ ਅੱਜ ਟ੍ਰੇਡ ਯੂਨੀਅਨਾਂ ਵੱਲੋਂ ਹੜਤਾਲ ਦੀ ਹੜਤਾਲ ਦਾ ਸੱਤਾ ਜਿਹੜਾ ਦਿੱਤਾ ਗਿਆ ਔਰ ਪੰਜਾਬ ਦੇ ਵਿੱਚ ਸਯੁਕਤ ਕਿਸਾਨ ਮੋਰਚਾ ਵੀ ਉਸ ਇਹਦੀ ਹੜਤਾਲ ਦੀ ਹਮਾਇਤ ਦੇ ਵਿੱਚ ਅੱਜ ਜਿਹੜਾ ਰੋਸ ਮਾਰਚ ਹੈ ਜਿਹੜਾ ਬਸ ਉਸ ਸਮੇਂ ਕਰ ਰਿਹਾ ਕਿਉਂਕਿ ਜਿਹੜੀ ਕੇਂਦਰ ਦੀ ਸਰਕਾਰ ਨੇ ਜਿਹੜੇ ਕਾਨੂੰਨ ਕਿਸਾਨਾਂ ਲਈ ਤਿੰਨ ਗੁੱਲੂ ਕਾਲੇ ਕਾਨੂੰਨ ਬਣਾਏ ਤੇ ਉਸੇ ਸੰਦਰਭ ਦੇ ਵਿੱਚ ਇੱਕ ਜਿਹੜਾ ਕਿਰਤੀ ਕਾਨੂੰਨ ਸੀਗਾ ਉਹਨੂੰ ਜਾਨੀਮੈਂਟ ਕਰਕੇ ਚਾਰ ਕੋਡ ਬਣਾਤੇ ਉਹ ਕੋਡ ਨੇ ਜਿਹੜੇ ਉਸ ਮਜ਼ਦੂਰਾਂ ਦੇ ਜਾਨੀ ਬਰੋਦੀ ਨੇ ਕਿਉਂਕਿ ਮਜ਼ਦੂਰ ਨੂੰ ਉਹ ਪੂਰੀ ਜਾਨੀ ਆਜ਼ਾਦੀ ਨਹੀਂ ਦਿੰਦੇ ਜਿਹੜਾ ਆਜ਼ਾਦੀ ਤੋਂ ਆਵਾਜ਼ ਜਿਹੜਾ ਇਹ ਸੰਘਰਸ਼ ਕਰਕੇ ਲੋਕਾਂ ਨੇ ਕਾਨੂੰਨ ਨੂੰ ਬਣਵਾਇਆ ਸੀ ਕਿ ਜਿਹੜਾ ਮਜ਼ਦੂਰ ਹੈ ਉਹਦੀ 8 ਘੰਟੇ ਕੰਮ ਕਰਨ ਦੀ ਡਿਊਟੀ ਹੋ ਉਹਨੂੰ ਪੂਰੀ ਤਨਖਾਹ ਮਿਲੂ ਪੱਤੇ ਮਿਲਣਗੇ ਇਹਨਾਂ ਨੇ ਉਸ ਸਾਰੇ ਕਾਸੇ ਨੂੰ ਰੱਦ ਕਰਕੇ ਜਿਹੜਾ ਕਾਨੂੰਨ ਹੈ ਉਹ ਕਾਰਪੋਰੇਟ ਦੇ ਪੱਖੀ ਲੈ ਜਾਂਦਾ ਉਸ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਜਿਹੜਾ ਨਾਬੇ ਦੇ ਵਿੱਚ ਕੰਮੂ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਤੇ ਮਲਾਜ਼ਮਾਂ ਜਥੇਬੰਦੀਆਂ ਇਕੱਠੀਆਂ ਹੋ ਕੇ ਜਿਹੜਾ ਰੋਸ ਮਾਰਤ ਕਰ ਰਹੇ ਆਂ ਔਰ ਲੋਕਾਂ ਨੂੰ ਜਾਗਰਤ ਕਰ ਰਹੇ ਆਂ ਕਿ ਜਿਹੜੇ ਆਉਣ ਵਾਲੇ ਸਮੇਂ 'ਚ ਕਾਨੂੰਨ ਆ ਰਹੇ ਨੇ ਭਾਵੇਂ ਉਹ ਆਪਣਾ ਐਜੂਕੇਸ਼ਨ ਦੇ ਪਾਰਸੀ ਆ ਭਾਵੇਂ ਉਹ ਕਿਸਾਨ ਪਸੰਦ ਦਾ ਦਿਲ ਨੇ ਵਿਰੋਧੀ ਭਾਵੇਂ ਮਲਾਜ਼ਮ ਵਿਰੋਧੀ ਨੇ ਸਾਰੇ ਦੇ ਸਾਰੇ ਜਿਹੜੀਆਂ ਸਰਕਾਰਾਂ ਕਿਹਾ ਜਾਂਦਾ ਕਿ ਲੋਕਤੰਤਰ ਦੀਆਂ ਸਰਕਾਰਾਂ ਲੋਕਾਂ ਦੀਆਂ ਨੇ ਪਰ ਉਹ ਲੋਕ ਬਰੋਧੀ ਹੋ ਚੁੱਕੀਆਂ ਨੇ ਮਜ਼ਦੂਰ ਬਰੋਧੀ ਹੋ ਚੁੱਕੀਆਂ ਨੇ ਕਿਸਾਨ ਬਰੋਧੀ ਹੋ ਚੁੱਕੀਆਂ ਨੇ ਮਜ਼ਮਰ ਬਰੋਧੀ ਹੋ ਚੁੱਕੀਆਂ ਨੇ ਔਰ ਜੇਕਰ ਅਸੀਂ ਇਕੱਠੇ ਹੋ ਕੇ ਸੰਰਸਧਾਂ ਕੀਤਾ ਤਾਂ ਸਰਕਾਰਾਂ ਕਾਰਪੋਰੇਟ ਦੀਆਂ ਸਰਕਾਰਾਂ ਬਣ ਗਈਆਂ ਔਰ ਲੋਕਾਂ ਦਾ ਜਿਹੜਾ ਘਾਣ ਆਊਗਾ ਔਰ ਮੂੰਹ ਹੈ ਜਿਹੜਾ ਬੰਦ ਕੀਤਾ। ਰੋਜ਼ ਪ੍ਰਦਰਸ਼ਨ ਕਰਨੇ ਹੋ ਔਰ ਲਗਾਤਾਰ ਲੋਕ ਉਸ ਵਾਸਤੇ ਜੇਕਰ ਸਰਕਾਰਾਂ ਜਿਹੜਾ ਹੈਗਾ ਆਪਣੇ ਸੱਚੇ ਮਕਸਦ ਨੂੰ ਇਕੋ ਉਹ ਦੇਖੀ ਉਹਨਾਂ ਦਾ ਦੇਸ਼ ਵਿਆਪੀ ਹੜਤਾਲ ਆਪਣਾ ਦੇਸ਼ ਵਿਆਪੀ ਹੜਤਾਲ ਹੈ ਉਹਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਨਾਲ ਸਹਿਯੋਗੀ ਧਰ ਤੇ ਐਸਕੇਮ ਦਾ ਜਿਹੜਾ ਖੱਡਾ ਉਹਦੇ ਪਰ ਮੁਕਲ ਪਹੁੰਚਣਾ ਹੈ ਔਰ ਇਹ ਜਿਹੜੀਆਂ ਸਰਕਾਰਾਂ ਕਾਨੂੰਨ ਬਣਾ ਰਹੀਆਂ ਨੇ ਕੇਂਦਰ ਹੈ ਚਾਹੇ ਸੂਬਾ ਸਰਕਾਰਾਂ ਸਾਭ ਇੱਕੋ ਨੀਤੀ ਤੇ ਚੱਲ ਰਹੀਆਂ ਨੇ ਇਹਦੇ ਵਿੱਚ ਮਤਲਬ ਆਪਣੇ ਲੋਕਾਂ ਦੇ ਜਿਹੜੇ ਹੈ ਨਾ ਜਿਹੜੇ ਹੱਕ ਨੇ ਉਹ ਖੋਹੇ ਜਾ ਰਹੇ ਕਿਉਂਕਿ ਪਹਿਲਾਂ 40 ਕਿਰਤ ਕਾਨੂੰਨ ਤੇ ਬਣਾਏ ਗੇ ਕੋਡ ਤੇ ਤੇ ਉਹਨਾਂ ਨੂੰ ਸ਼ਾਰਟ ਕਰਕੇ 4 ਬੁੱਕਤੇ ਡਿਊਟੀਆਂ 8 ਘੰਟੇ ਦੀਆਂ ਪੱਕੀਆਂ ਸੀਆਂ ਤੇ ਉਹ ਪੱਕੀਆਂ ਡਿਊਟੀਆਂ ਨੂੰ ਬਾਹਰ ਕੇ ਹੁਣ ਇਹ ਕਹਿੰਦੇ ਨੇ ਵੀ ਡਿਊਟੀ 12 ਘੰਟੇ ਕੋ ਤੇ 12 ਘੰਟੇ ਦੇ ਦੀ 4 ਘੰਟੇ ਫालतੂ ਨੇ ਉਹਦਾ ਕੋਈ ਵੱਖਰਾ ਮਤਲਬ ਪੇਮੈਂਟ ਨਹੀਂ ਹੈ ਉਹ ਪੇਮੈਂਟ ਤੁਹਾਨੂੰ ਉਹ ਨਹੀਂ ਹੋ ਮਿਲਦੀ ਦੂਸਰੀ ਗੱਲ ਪਰ ਇਹ ਸਾਰਾ ਸਿਸਟਮ ਨੂੰ ਇਹ ਪ੍ਰਾਈਵੇਟ ਕੰਪਨੀ ਦੀ ਤਰਫ ਲੈ ਕੇ ਜਾ ਰਹੀ ਹੈ ਤੇ ਸਰਕਾਰ ਨਿਕਲ ਦੇ ਦੇ ਚੋਂ ਇਹ ਨੌਕਰੀਆਂ ਜਿਹੜੀਆਂ ਹਨ ਵੱਖਰੇ ਵੱਖਰੇ ਜਿਹੜੇ ਸਰਮਾਇਦਾਰ ادارے ਨੇ ਕਾਰਪੋਰੇਟਰ ਨੇ ਉਹ ਦੇਣ ਨੌਕਰੀਆਂ ਮਿਲਣਗੀਆਂ ਜਰੂਰ ਲੇਕਿਨ ਘੱਟ ਤਨਖਾਹ ਤੇ ਨੌਕਰੀ ਕਰਨੀ ਪਊਗੀ ਵੱਧ ਘੰਟੇ ਕੰਮ ਕਰਨਾ ਪਊਗਾ ਅੱਜ ਜੇ ਲੋਕ ਨਾ ਜਾਗੇ ਇਹਦੇ ਖਿਲਾਫ ਇਹਦੇ ਖਲਾਫ ਨਾ ਜਾਗੇ ਤੇ ਪਛਤਾਉਣਗੇ ਸੋ ਇਸ ਕਰਕੇ ਮੁਲਾਜ਼ਮਾਂ ਨੂੰ ਮਜ਼ਦੂਰਾਂ ਨੂੰ ਕਿਰਤੀਆਂ ਨੂੰ ਤੇ ਕਿਸਾਨਾਂ ਨੂੰ ਇਕੱਠੇ ਹੋ ਕੇ ਜਾਗਣ ਦਾ ਵੇਲਾ ਔਰ ਸਰਕਾਰ ਜਦੋਂ ਲੋਕ ਜਾਗਣਗੇ ਸਰਕਾਰ ਜੋ ਕਦਮ ਪਿੱਛੇ ਹਟਦੀ ਹੈ ਔਰ ਅਸੀਂ ਇਹਨੂੰ ਲਗਾਤਾਰ ਲੋਕਾਂ ਨੂੰ ਜਗਾਉਂਦੇ ਰਹਾਂਗੇ ਪਰ ਆਪਣੀ ਜਿਹੜੀ ਡਿਊਟੀ ਹੈ ਉਹ ਨਿਭਾਵੇ ਸੇਧ ਸਰਕਾਰਾਂ ਜਿਹੜੀਆਂ ਨੇ ਮੁਲਾਜ਼ਮਾਂ ਦੇ ਕਿਸਾਨਾਂ ਦੇ ਗਰੋਹ ਚ ਖੜੀਆਂ ਨੇ ਸਭ ਤੋਂ ਪਹਿਲਾਂ ਨੇ ਪਬਲਿਕ ਸੈਕਟਰ ਸੀ ਜਿਹੜੇ ਜਿਨ੍ਹਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਕੰਮ ਕਰਦੇ ਸੀ ਉਹਨਾਂ ਨੂੰ ਥੋੜਿਆ ਗਿਆ ਉਹਨ ਮੋਦੀ ਸਰਕਾਰ ਜਿਹੜਾ ਕਹਿੰਦੇ ਚੰਗੇ ਬਣਾਉਣਗੇ ਬੜੇ ਮਾਰੇ ਦਿਨ ਆ ਰਹੇ ਨੇ ਜਿਹੜੇ ਚਾਰ ਕੋਟ ਬਣਾਏ ਨੇ ਮੈਂ ਸਮਝਦਾ ਕਿ ਬਹੁਤ ਵੱਡਾ ਧਾਕਾ ਹੈ ਇਹ ਮੁਲਾਜ਼ਮਾਂ ਦੇ ਉੱਤੇ ਉਹਨਾਂ ਦੇ ਤੇ ਬਟਾ ਜਿਹੜਾ ਆਲੇ-ਆਲੇ ਦੁਕਾਨਾਂ 'ਚ ਕੰਮ ਕਰਦੇ ਨੇ ਫੈਕਟਰੀਆਂ 'ਚ ਕੰਮ ਕਰਦੇ ਨੇ ਕਾਰਖਾਨਿਆਂ 'ਚ ਕੰਮ ਕਰਦੇ ਨੇ ਉਹਨਾਂ ਦਾ ਰਾਈਟ ਜਿਹੜਾ ਯੂਨੀਅਨ ਦਾ ਉਹ ਹਟ ਜਾ ਰਿਹਾ ਤੇ ਖੋਹੇ ਜਾ ਰਹੇ ਨੇ ਚਾਰ ਕੋਡ ਹੈ ਕੀ ਨੇ ਚਾਰ ਕੋਡ ਹੱਥ ਤੋਂ ਦੱਸ ਕੇ ਜਾਣੇ ਕੋਈ ਵਿਰੋਧੀ ਨੇ ਜੀ ਸਾਰੇ ਚਾਰੇ ਕੋਡ ਜਿਹੜੇ ਨੇ ਕੋਈ ਜੱਥੇਬੰਦੀ ਨਹੀਂ ਬਣਾ ਸਕਦਾ ਕੋਈ ਸਹਿਮਤੀ ਨਹੀਂ ਕਰ ਸਕਦਾ ਕੋਈ ਆਪਣੀ ਆਵਾਜ਼ ਬੁਲੰਦ ਨਹੀਂ ਕਰ ਸਕਦਾ ਜਿਵੇਂ 8 ਘੰਟੇ ਅਮਰੀਕਾ ਦੇ ਸ਼ਹਿਰ ਸਰਕਾਰ ਕੋਲ ਜੇ ਅਸੀਂ ਲੜ ਕੇ ਮਿਲ ਜਾਇਆ ਅੱਠ ਘੰਟੇ ਕੰਮ ਦਾ ਸਮਾਹ ਬਣਾਇਆ ਸੀ ਉਹ ਤੋਂ 12 ਘੰਟੇ ਜਿਹੜਾ ਜਬਰੇ ਕੰਮ ਕਰਨ ਦੀ ਇਸ ਤਰ੍ਹਾਂ ਦੀ ਨੀਤੀ ਬਣਾਈ ਆ 10000 ਤੋਂ ਵੱਧ ਜੀ ਆ ਇਸ ਜਿਹੜੀ ਨੀਤੀ ਜੋ 10000 ਦੇ ਵਿੱਚ ਹੀ ਆ ਉਹ ਗੁਜ਼ਾਰਾ ਨਹੀਂ ਹੁੰਦਾ ਅੱਜ ਜਿਹੜੀ ਮਹਿੰਗਾਈ ਆ 15 15 ਲੱਖ ਜੀ ਗਰੀਬਾਂ ਦੇ ਖਾਤੇ 'ਚ ਪਾਵਾਂਗੇ ਕੋਣੀ ਪਾਏ ਔਰ ਜਿਹੜੀ ਗੱਲ ਦੋ ਕਰੋੜ ਹਰ ਸਾਲ ਉਹ ਸੀ ਮਜ਼ਦੂਰਾਂ ਨੂੰ ਨੌਕਰੀ ਦੇਾਂਗੇ ਉਹ ਤੋਂ ਵੀ ਪਤਾ ਭੱਜ ਗਈ ਆ ਔਰ ਬੰਡੀਆ ਕੋ ਸਾਪਰੇਟ ਕੋ ਰੈਜਿਨ ਦੀ ਉਹ ਲਗਾਤਾਰ ਆ ਰਹੇ ਨੇ ਇੱਕ ਇਸਟੇਟ ਕੰਪਨੀ ਆਈ ਸੀ ਜਿਹੜੀ 100 200 ਸਾਲ ਰਾਜ ਕਰਕੇ ਗਈ ਆ ਅੱਜ ਗਿਣਤੀ ਨਹੀਂ ਹੈ ਕਿ ਨਿਆ ਮਤਲਬ ਜਿਹੜੀ ਕੰਪਨੀ ਹੈ ਸਿੰਧੂਸਤਾਂ ਪਹੁੰਚੀ ਆ ਇਸ ਲਈ ਜਿਹੜੇ ਤਸੰਨੜੀਆਂ 34300 ਬਰ ਮਤਲਬ 1 ਕਿੱਟ ਜਮੀਨ ਲੁਧਿਆਣਾ ਦੇ ਵਿੱਚ ਜਿਹੜਾ ਉਹ ਕੁਵੈਰ ਕਰ ਰਹੇ ਨੇ ਉੱਥੇ ਬੜਾ ਵੱਡਾ ਖਿਆਲ ਚੱਲ ਰਿਹਾ ਔਰ ਹੁਣ ਵੀ ਜਿਹੜਾ ਪਾਰਦੇ ਅੰਦਰ ਜਿਹੜਾ ਇਹ ਕਾਨੂੰਨ ਲੈ ਕੇ ਆਣਾ ਅਸੀਂ ਉਹਦੇ ਬਿਲਕੁਲ ਵਿਰੋਧੀ ਆ ਤੇ ਸਾਡੇ ਨਾਲ ਦੀ ਜਿਹੜੀਆਂ ਜ਼ਮੀਨਾਂ ਨੇ ਉਹ ਸੇਫ ਰਹਿਣ ਜਿਹੜੇ ਬੱਚੇ ਦੇ ਪਰਿਵਾਰ ਨੇ ਨੌਕਰੀ ਕਰਦੇ ਨੇ ਉਹਨਾਂ ਨੂੰ ਨੌਕਰੀਆਂ ਮਿਲਿਆ ਚਾਹੀਏ ਜਿਹੜੀਆਂ ਡੇਜ ਉਹਨਾਂ ਦੇ ਹੱਕ ਲੈਂਦੇ ਨੇ ਉਨੇ ਦੇ ਹੱਤੀ ਜਿਹੜੇ ਨੇ ਉਹ ਬਾਹਰ ਰਹੇ ਚਾਹੁੰਦੇ ਨੇ ਇਹਨਾਂ ਸ਼ਬਦਾਂ ਨਾਲ ਮੈਂ ਮਤਲਬ ਮੋਦੀ ਸਰਕਾਰ ਦਾ ਸੈਂਟਰ ਸਰਕਾਰ ਦਾ ਇਸ ਗੱਲ ਦੇ ਉੱਤੇ ਵਿਰੋਧ ਕਰਦਾ ਇਹ ਸਰਕਾਰ ਦਾ ਹੀ ਮੈਂ ਇਸ ਗੱਲ ਤੇ ਵਿਰੋਧ ਕਰਦਾ ਇਹ ਸ਼ਬਦਾਂ ਦੇ ਨਾਲ ਮੈਂ ਕਹੂੰਗਾ ਸਭ ਨੂੰ ਸ਼ਾਮਿਲਣਾ ਚਾਹੀਦਾ ਅੱਜ ਦਾ ਜੋ ਸਾਡਾ ਭਾਰਤ ਬੰਧਾ ਦਾ ਸਟੇਟ ਜੁਨੀਅਨ ਦਾ ਸੱਦਾ ਹੈ ਉਹਦੇ ਉੱਤੇ ਕਿਸਾਨਾਂ ਨੇ ਪਰਮੀ ਗਿੰਟੀ ਦੇ ਵਿੱਚ ਬਲਾਜਮ ਮਜ਼ਦੂਰਾਂ ਨੇ ਮੈਂ ਕਹਿੰਦਾ ਕਿ ਰੋਸ ਬਹੁਤ ਵੱਡਾ ਆ ਤੇ ਜਿਹੜੇ ਨੀਤੀਆਂ ਨੇ ਫੈਸਲੇ ਨਾਲ ਲੱਗੂ ਨਹੀਂ ਹੋਣ ਦਵਾਂਗੇ ਚਾਹੇ ਸਾਨੂੰ ਕਿੰਨੀਆਂ ਵੀ ਕੁਰਬਾਨੀਆਂ ਦੇਣੀਆਂ ਪੈ ਜਾਣ ਚਾਹੇ ਸਾਨੂੰ ਆਪਣੀਆਂ ਸ਼ਹੀਦੀਆਂ ਦੇ ਜਾਣ ਜਿਹੜੀਆਂ ਪੈ ਜਾਣ ਫਸਲੇ ਆਪਣੇ ਬੱਚਿਆਂ ਦਾ ਭੁੱਖ ਨਹੀਂ ਖਾਮ ਹੋਣਾਗੇ ਆਪਣੀਆਂ ਜੀਵਨਾਂ ਜਿਹੜੇ ਨੂੰ ਪਿਆਰ ਨਹੀਂ ਹੋਣ ਦਵਾਂਗੇ ਧੰਨਵਾਦ ਕਰਦੇ। ਪੌਣੇ ਘੰਟੇ ਦਾ ਨਾਮ ਕੀ ਤੁਹਾਡਾ ਅਮਰਜੀਤ ਸਿੰਘ ਅਮਰਜੀਤ ਜੀ ਹੋਇਆ ਕੀ ਆ ਆਰਤੀ ਚੌਂਕ ਤੇ ਖੜੇ ਹੋ ਆਰਤੀ ਚੌਂਕ ਦੇ ਵਿੱਚ ਉਹ ਮੋਟਰਸਾਈਕਲ ਤੇ ਦੋ ਬੰਦੇ ਆਏ ਇੱਕ ਤਾਂ ਸਪੋਰਟੀ ਵਾਲਾ ਸੀਗਾ ਜੀ ਤੇ ਉਹਦੇ ਨੀਲੀ ਵਰਦੀ ਪਾਈ ਹੋਈ ਸੀ ਉਹ ਸੀਗਾ 52 ਸਾਲ ਦੀ 55 ਸਾਲ ਦੀ ਉਮਰ ਸੀ ਉਹਦੇ ਬੰਦੇ ਦੀ ਕੋਟੀ ਦਾ ਹਸਰਤੀ ਪਾਈ ਸੀ ਦੂਸਰਾ ਬੰਦਾ ਮੋਟਰਸਾਈਕਲ ਵਾਲਾ ਸੀਗਾ ਉਹਨੂੰ ਐ ਕਿਹਾ ਵੀ ਇਹ ਸੱਟ ਕੇ ਕਿਉਂ ਚੱਲਿਆ ਉਹ ਉੱਧਰ ਚਲਾ ਗਿਆ ਸੀ ਜਦੋਂ ਉੱਧਰ ਚਲਾ ਗਿਆ ਮੈਂ ਕਿਹਾ ਕੀ ਸੱਟ ਕੇ ਚੱਲਿਆ ਕਹਿੰਦਾ ਇਸਨੇ ਆਪ ਐ ਆਪ ਪਰ ਮੈਂ ਕਿਹਾ ਮੈਂ ਉਹਨੂੰ ਚੱਕ ਲਾ ਇਥੋਂ